ਸਿਮ ਆਪਾਂ, ਆਹ ਸਿਮ ਪਾਓ। ਲਓ ਵੀ ਸੋਨਾਲੀਕਾ ਹੋ ਗਿਆ ਆਪਣਾ ਰੈਡੀ, ਗਾੜੀਓਂ ਚੱਕੇ ਵੀ ਹੋ ਗਏ, ਮਗਰਲਾ ਹਿੱਸਾ ਵੀ ਹੋ ਗਿਆ। ਤੇ ਹੁਣ ਖੋਲ੍ਹਣ ਲੱਗੇ ਆਪਾਂ ਇਹਦਾ ਗੇਅਰ। ਅਗਲੇ ਹਿੱਸੇ ਦੀ ਸਰਵਿਸ, ਗਰੀਸਾਂ ਤੇ ਮਗਰਲੇ ਹਿੱਸੇ ਦੀ ਪਹਿਲਾਂ ਕਰਦੇ ਆਂ, ਖੋਲ੍ਹਦੇ ਆਂ ਅੱਜ, ਤਹਾਨੂੰ ਵਿਖਾਲਦੇ ਆਂ ਕਿੱਦਾਂ ਖੋਲ੍ਹਦੇ ਆਂ। ਲਓ ਵੀ ਟਰੈਕਟਰ ਆਪਾਂ ਲਾ ਤਾ ਵਾ। ਆਹ ਆਪਣਾ ਫੋਰਮੈਨ ਬੜੇ ਦਿਨਾਂ ਬਾਅਦ ਆਇਆ ਆਪਣੇ ਨਾਲ, ਇਹ ਗਿਆ ਸੀ ਕੰਮ ਕਿਤੇ। ਤੇ ਟਾਪੇ ਦੇ ਨਟ ਆਪਾਂ ਸਾਰੇ ਖੋਲ੍ਹਤੇ ਆ, ਚੈੱਕ ਕਰੋ, ਟਾਪੇ ਦੇ ਨਟ ਖੁੱਲ੍ਹ ਗਏ ਆ ਸਾਰੇ ਈ।
ਪਾਣੀ ਪੂਣੀ ਪੀ ਕੇ ਲੱਗੇ ਆਂ।
ਆਹ ਪਾਣੀ ਪੂਣੀ ਪੀ ਕੇ ਤੇ ਲੱਗੇ ਆਂ ਖੋਲ੍ਹਣ। ਤੇ ਟਾਪਾ ਲਾਹ ਕੇ ਵਿਖਾਲਦੇ ਆਂ ਤੁਹਾਨੂੰ ਕਿੱਦਾਂ ਮਗਰਲੇ ਹਿੱਸੇ ਦੀ ਸਰਵਿਸ, ਮਤਲਬ ਕਿ ਤੇਲ ਕੱਢ ਕੇ ਤੇ ਉਹ ਜੇ ਨਵਾਂ ਪੈਣਾ ਹੋਇਆ ਨਵਾਂ ਪਾ ਦੇਣਾ ਵਾ ਤੇ ਬੈਰਿੰਗਾਂ ਨੂੰ ਗਰੀਸ ਕਰਨੀ ਆ। ਚਲੋ ਲਾਉਂਦੇ ਆਂ ਟਾਪਾ। ਉਹ ਲਾ ਤਾ ਵਾ ਟਾਪਾ ਥੱਲੇ, ਟਾਪਾ ਲਾ ਤਾ ਵਾ ਤੇ ਇਹਦੇ ਵਿੱਚ ਥੋੜ੍ਹੀ ਜਿਹੀ ਢਿੱਲ ਵਾ। ਸਟਾਰ ਇਹਦੇ ਕੱਢਾਂਗੇ, ਚੈੱਕ ਕਰਾਂਗੇ। ਥੋੜ੍ਹੀ ਜਿਹੀ ਢਿੱਲ ਲੱਗਣ ਡਈ ਆ, ਚੈੱਕ ਕਰਾਂਗੇ ਕਿੰਨੀ ਕੁ ਵਾ। ਤੇ ਟਾਪਾ ਉਹ ਰੱਖਤਾ ਵਾ ਤੇ ਦੱਸਦੇ ਆਂ ਤੁਹਾਨੂੰ ਖੋਲ੍ਹ ਕੇ। ਤੇਲ ਇਹਦਾ ਡਏ ਆਂ ਕੱਢਣ, ਤੇਲ ਕੱਢ ਕੇ ਤੇ ਫੇਰ ਤੁਹਾਨੂੰ ਦੱਸਦੇ ਆਂ। ਆਹ ਖੋਲ੍ਹਣੀਆਂ ਪੈਣੀਆਂ ਬ੍ਰੇਕਾਂ, ਬ੍ਰੇਕਾਂ ਉਹ ਪਿਨੀਅਨ ਕੱਢਣੇ ਪੈਣੇ ਦੋਵੇਂ, ਫੇਰ ਆਹ ਸੈੱਟ ਨਿਕਲਣਾ। ਆਹ ਤੇ ਆਪਾਂ ਕੱਢਣੇ ਕੱਢਣੇ ਆ ਕਿਉਂਕਿ ਇਹਨਾਂ ਨੂੰ ਗਰੀਸ ਕਰਨੀ ਆ ਬਾਹਰਲੇ ਚੱਕਿਆਂ ਨੂੰ ਖੋਲ੍ਹ ਕੇ। ਤੇ ਜੁੜੇ ਰਹੋ ਨਾਲ ਤੇ ਦੱਸਦੇ ਆਂ ਤੁਹਾਨੂੰ। ਮਿੱਤਰੋ, ਹਿੱਸਾ ਕਰਤਾ ਵਾ ਆਪਾਂ ਖਾਲੀ ਤੇ ਤੁਹਾਨੂੰ ਵਿਖਾਲਦੇ ਆਂ ਇਹਦਾ ਕੀ ਨੁਕਸਾਨ ਹੋਇਆ ਵਾ। ਤੇ ਸੀਜ਼ਨ ਨਹੀਂ ਸੀ ਇਹਨੇ ਕੱਢਣਾ, ਚੰਗੇ ਵਾਲੇ ਖੋਲ੍ਹ ਲਿਆ ਵਾ। ਵਿਖਾਲਦੇ ਆਂ ਤੁਹਾਨੂੰ। ਆਹ ਵੇਖੋ, ਚਪਟਾ ਕਿੰਨਾ ਵੱਢਿਆ ਗਿਆ, ਸਾਈਡ ਪੂਰਾ ਵੱਢਿਆ ਗਿਆ। ਟਰੈਕਟਰ ਜਦੋਂ ਮੈਂ ਚਲਾ ਕੇ ਲਿਆਇਆ ਸੀ, ਝਟਕੇ ਮਾਰਦਾ ਸੀ ਹੌਲੀ ਹੌਲੀ। ਤੇ ਕੋਈ ਵੀ ਟਰੈਕਟਰ ਭਾਵੇਂ 275, ਭਾਵੇਂ 500, ਭਾਵੇਂ ਅਰਜਨ, ਪਿੱਛੋਂ ਝਟਕਾ ਮਾਰਦਾ ਹੋਵੇ ਤੇ ਇਹਦਾ ਕਸੂਰ ਹੁੰਦਾ ਵਾ, ਇਹ ਬਦਲ ਦਿਆ ਕਰੋ ਟਾਈਮ ਦੀ ਟਾਈਮ। ਇਹ ਤਾਂ ਖਰਾਬ ਹੁੰਦਾ ਵਾ, ਬ੍ਰੇਕਾਂ ਜਦੋਂ ਆਪਾਂ ਇੱਧਰ ਉੱਧਰ ਬ੍ਰੇਕਾਂ ਲਾਉਂਦੇ ਆਂ, ਉਦੋਂ ਇਹ ਘਸਦੇ ਆ। ਤੇ ਹੁਣ ਪਾਵਾਂਗੇ ਇਹਨੂੰ ਆਪਾਂ ਨਵਾਂ। ਸਟਾਰ ਵੀ ਪਾ ਈ ਦੇਣੇ ਆ, ਖਰਾਬ ਹੋਏ ਆ, ਦੰਦੇ ਖਰਾਬ ਹੋਏ ਇਹਨਾਂ ਦੇ। ਆਹ ਦੰਦੇ ਟੁੱਟੇ ਆ, ਇਹ ਵੀ ਪਾ ਦੇਣੇ ਆ। ਤੇ ਮੰਗਾਉਂਦੇ ਆਂ ਇਹਦਾ ਸਮਾਨ, ਫੇਰ ਤੁਹਾਨੂੰ ਦੱਸਦੇ ਆਂ ਨਾਲ ਦੀ ਨਾਲ। ਨਾਲੇ ਕਰਦੇ ਆਂ ਸਫਾਈ ਵਿੱਚੋਂ, ਸਾਰਾ ਸਫਾਈ ਕਰਕੇ ਪਾਉਣਾ। ਅੰਦਰਲੇ ਆਹ ਸੀਲਾਂ ਪਾ ਦੇਣੀਆਂ ਅੰਦਰਲੀਆਂ ਨਵੀਆਂ ਸਾਰੀਆਂ, ਧੋ ਕੇ ਤੇ ਤੇਲ ਪੁਣ ਕੇ ਪਾਵਾਂਗੇ। ਜੁੜੇ ਰਹੋ ਨਾਲ, ਵਿਖਾਉਂਦੇ ਆਂ ਤੁਹਾਨੂੰ। ਵੀ ਮਿੱਤਰੋ, ਸਮਾਨ ਆਪਾਂ ਲੈ ਆਂਦਾ ਵਾ ਤੇ ਲੱਗੇ ਆਂ ਫਿੱਟ ਕਰਨ।
ਸਮਾਨ ਆਪਾਂ ਲਿਆਂਦਾ ਸਵਰਾਜ ਕੰਪਨੀ ਦਾ, ਸਵਰਾਜ ਵਾਲਾ ਕ੍ਰਾਸ ਤੇ ਸਵਰਾਜ ਵਾਲੇ ਵੀ ਸਟਾਰ ਲਿਆਂਦੇ ਆ। ਹੁਣ ਤੁਹਾਨੂੰ ਪਹਿਲਾ ਕ੍ਰਾਸ ਵਿਖਾਲਦੇ ਆ। ਪਹਿਲਾ ਕ੍ਰਾਸ ਆਹ ਵਾਲਾ ਵਾ, ਆਹ ਪਹਿਲਾ ਵਾ ਤੇ ਆਹ ਜਿਹੜਾ ਹੁਣ ਨਵਾਂ ਲਿਆਂਦਾ ਵਾ। ਤੇ ਵੇਖ ਸਕਦੇ ਹੋ ਕਿੰਨਾ ਵੱਢਿਆ ਗਿਆ। ਆਹ ਓਰੀਜਨਲ ਲਿਆਂਦਾ ਆਪਾਂ ਸਵਰਾਜ ਕੰਪਨੀ ਦਾ। ਆਇਆ ਵਾ ਪ੍ਰਿੰਟ ਵੇਖਦੇ ਆਂ ਇਹਦਾ ਕਿੰਨਾ ਵਾ। ਪ੍ਰਿੰਟ ਨਹੀਂ ਲਿਖਿਆ ਹੈਗਾ ਇਹਦਾ, ਲਿਖਿਆ, ਲਿਖਿਆ, ਲਿਖਿਆ 1144 ਪ੍ਰਿੰਟ ਵਾ। ਤੇ ਇਹ ਆਪਾਂ ਨੂੰ 1100, 1150 ਦਾ ਪਿਆ ਵਾ। ਤੇ ਆਹ ਕਰਤੀ ਆਪਾਂ ਇੱਕ ਗਰਾਰੀ ਫਿੱਟ ਤੇ ਇੱਥੇ ਕਰਾਂਗੇ ਸਟਾਰ ਫਿੱਟ ਹੁਣ। ਆਹ ਸਟਾਰ ਆ। ਆਹ ਸਿਮਾਂ ਫੜ, ਆਹ ਸਿਮਾਂ ਪੈਣਗੀਆਂ। ਪਾ ਲਾ, ਪਾ ਲਾ, ਸਟਾਰ ਪਾ ਲਾ ਪਹਿਲਾਂ। ਇਹ ਆਹ ਸਿਮਾਂ ਪੈਣਗੀਆਂ, ਸਿਮਾਂ ਪਾ ਦੇ, ਸਾਰੀਆਂ ਪਾ। ਚਲੋ ਕਰ ਦੇ ਫਿੱਟ। ਘੁਮਾ ਦੇ। ਉਹ ਗਰਾਰੀ ਚਾੜ੍ਹ ਉੱਤੇ, ਗਰਾਰੀ ਚਾੜ੍ਹ। ਗਰਾਰੀ ਉੱਤੇ ਰੱਖ ਦੇ। ਚੈੱਕ ਕਰ ਘੁਮਾ ਕੇ। ਲੋ ਵੀ ਮਿੱਤਰੋ, ਓਕੇ ਆ। ਥੋੜ੍ਹਾ ਜਿਹਾ ਟਾਈਟ ਵਾ, ਤੇਲ ਲਾ ਦਾਂਗੇ, ਰੈਲਾ ਹੋ ਜਾਣਾ ਇਹਨੇ। ਥੋੜ੍ਹਾ ਜਿਹਾ ਏਦਾਂ ਚੱਲਿਆ ਟਾਈਟ ਆ, ਘੁੰਮਦਾ ਨਹੀਂ, ਹੱਥ ਨਾਲ ਸਲਿੱਪ ਹੁੰਦਾ ਵਾ। ਗਰਾਰੀ ਨਾਲ ਘੁਮਾ ਦੇ। ਲੋ ਵੀ ਓਕੇ ਆ। ਨੰਬਰਾਂ ਦੇ ਬਰਾਬਰ ਚਾਹੀਦੀ ਹੁੰਦੀ ਸਾਡੀ। ਤੇ ਲਾ ਇਹਦੇ ਨਟ। ਹੁਣ ਆਪਾਂ ਲਾਵਾਂਗੇ ਨਟ ਤੇ ਤੁਹਾਨੂੰ ਦੱਸਦੇ ਆਂ ਨਾਲ ਦੀ ਨਾਲ ਫਿੱਟ ਕਰਕੇ। ਸਫਾਈ ਆਪਾਂ ਅੰਦਰੋਂ ਕੀਤੀ ਸੀ ਆ, ਹੁਣ ਧਰੇਕ ਦੇ ਪੱਤੇ ਪੈ ਗਏ ਆ ਵਿੱਚ। ਫੇਰ ਇੱਕ ਵਾਰੀ ਡੀਜ਼ਲ ਮਾਰ ਕੇ ਤੇ ਇਹਨੂੰ ਕੱਢਾਂਗੇ, ਸਫਾਈ ਕਰਕੇ ਫੇਰ ਅਸੀਂ ਕਰਾਂਗੇ ਫਿੱਟ। ਦਿਖਾ ਰਹੇ ਆਂ ਤੁਹਾਨੂੰ ਨਾਲ ਦੀ ਨਾਲ। ਲੋ ਵੀ ਮਿੱਤਰੋ, ਫਿਟਿੰਗ ਕਰਨ ਡਏ ਸੀ ਤੇ ਸਟਾਰ ਹੋ ਜਾਂਦੇ ਆ ਟਾਈਟ ਤੇ ਆਹ ਸਿਮਾਂ ਆਪਾਂ ਨੂੰ ਕੱਢਣੀਆਂ ਪੈਣੀਆਂ ਵਾ। ਆਹ ਦੋਵੇਂ ਸਿਮਾਂ ਹੁਣ ਕੱਢ ਦਾਂਗੇ ਤੇ ਫੇਰ ਸਟਾਰ ਘੁਮਾ ਕੇ ਵੇਖਾਂਗੇ। ਆਹ ਫੋਰਮੈਨ ਸਾਹਿਬ ਫਿੱਟ ਡੇ ਕਰਨ। ਮਿੱਤਰੋ, ਸਫਾਈ ਵਿੱਚੋਂ ਕਰਤੀ ਆ ਤੇ ਆਹ ਫਿਲਟਰ ਕੱਢੇ ਆ, ਇਹ ਕਰਾਂਗੇ ਉੱਥੇ ਫਿੱਟ ਧੋ ਕੇ। ਤੇ ਇੱਧਰ ਗਰਾਰੀਆਂ ਧੋਤੀਆਂ ਜਾਣ ਡੀਆਂ, ਸਾਫ਼ ਰਹਿ ਗਏ ਧੋਣ ਵਾਲੇ।
ਇਹ ਮੇਨ ਸ਼ਾਫਟ ਆ, ਡੀਜ਼ਲ ਨਾਲ ਧੋ ਲਈ ਆ ਤੇ ਕਰਦੇ ਆ ਫਿੱਟ। ਸਟਾਰ ਸੈੱਟ ਹੋ ਗਿਆ ਵਾ ਰੈਲਾ। ਆਹ ਦੋ ਸਿਮਾਂ ਆਪਾਂ ਨੂੰ ਕੱਢਣੀਆਂ ਪਈਆਂ ਵਾ, ਇਹ ਕੱਢਤੀਆਂ ਵਾ ਤੇ ਸਟਾਰ ਸੈੱਟ ਓਕੇ। ਹੁਣ ਘੁੰਮਦਾ ਹੁਣ ਹੱਥ ਨਾਲ ਹੀ। ਥੋੜ੍ਹੀ ਜਿਹੀ ਇੰਨੀ ਨਾਰਮਲ ਜਿਹੀ ਪਲੇ ਚਾਹੀਦੀ ਆ ਇਹਦੇ ਵਿੱਚ। ਬਾਕੀ ਆਹ ਨਟ ਆਪਾਂ ਉੱਤੇ ਕੱਸਾਂਗੇ ਤੇ ਫਿੱਟ ਕਰਕੇ। ਚਲੋ ਜੁੜੇ ਰਹੋ। ਲਓ ਵੀ ਮਿੱਤਰੋ, ਪਿਨੀਅਨ ਸਟਾਰ ਬਾਡੀ ਆਪਾਂ ਕਰਤੀ ਆ ਫਿੱਟ ਤੇ ਆਹ ਕੱਸਣ ਵਾਲੀ ਆ ਪਲੇਟ ਹਲੇ ਤੇ ਲਾਉਣੇ ਇਹਦੀਆਂ ਬ੍ਰੇਕਾਂ। ਬ੍ਰੇਕਾਂ ਕਰਤੀਆਂ ਸੀ ਸਾਫ਼ ਤੇ ਫਿਲਟਰ ਮੈਂ ਲੱਗਾ ਫਿੱਟ ਕਰਨ ਤੇ ਆਪਣਾ ਫੋਰਮੈਨ ਇਹਨੂੰ ਕੱਸੂਗਾ, ਮੈਂ ਫਿਲਟਰ ਧੋ ਕੇ ਫਿੱਟ ਕਰਦਾ। ਕੱਸਦੇ ਫੋਰਮੈਨ ਨਾ। ਤੇ ਫੋਨ ਥੋੜ੍ਹਾ ਜਿਹਾ ਚਾਰਜ ਲਾ ਲਈਏ, ਬੈਟਰੀ ਲੋ ਹੋਣ ਡਈ ਆ। ਉਹ ਵੀ ਮਿੱਤਰੋ, ਐਕਸਲ ਹੋ ਗਿਆ ਫਿੱਟ, ਹਨੇਰਾ ਹੋਣਾ ਸ਼ੁਰੂ ਹੋ ਗਿਆ ਵਾ ਤੇ ਕੰਮ ਅਸੀਂ ਅੱਜ ਇੰਨਾ ਹੀ ਕਰਾਂਗੇ ਇਹਦਾ, ਬਸ ਤੇਲ ਪਾ ਕੇ ਤੇ ਟਾਪਾ ਹੀ ਰੱਖਣਾ। ਤੇਲ ਡਏ ਆ ਪਾਉਣ ਤੇ ਸਾਰਾ ਇਹਦਾ ਸਹੀ ਸੀ ਉੱਦਾਂ, ਸਾਰਾ ਨਵਾਂ ਹੀ ਤੇਲ ਪਾਇਆ ਸੀ, ਪਿਛਲੇ ਸੀਜ਼ਨ ਨਹੀਂ ਪਾਇਆ, ਸੀਜ਼ਨ ਦੇ ਅੱਧ ਦੇ ਵਿੱਚ ਪਾਇਆ ਸੀ ਤੇ ਨਵਾਂ ਹੀ ਆ ਤੇਲ। ਤੇ ਇਹਨੂੰ ਪੁਣ ਕੇ ਡਏ ਆ ਪਾਉਣ। ਆਹ ਆਪਾਂ ਲਾਈ ਆ ਪੂਣੀ, ਲਾਈ ਆ ਬਣਾ ਕੇ ਜੁਗਾੜ ਲਾ ਕੇ, ਚੁੰਨੀ ਡਬਲ ਕਰਕੇ ਤੇ ਜਾਣ ਡਿਆ ਵਾ ਤੇਲ।
ਪਿਓਰ ਦੀ ਚੁੰਨੀ ਆ।
ਪਿਓਰ ਦੀ ਚੁੰਨੀ ਆ। ਤੇ ਚਲੋ ਠੀਕ ਆ, ਅੱਜ ਆਪਾਂ ਇੰਨਾ ਹੀ ਫਿੱਟ ਕਰਾਂਗੇ ਤੇ ਜਦੋਂ ਟਾਇਰ ਕੱਸਾਂਗੇ ਤੇ ਹਲੇ ਗਾੜੀ ਇਹਦਾ ਪੰਪ ਦਾ ਰਹਿੰਦਾ ਥੋੜ੍ਹਾ ਜਿਹਾ ਕੰਮ ਕਰਨ ਵਾਲਾ। ਪੰਪ ਦਾ ਉੱਦਣ ਮੈਂ ਕੀਤਾ ਸੀ ਚੈੱਕ, ਥੋੜ੍ਹਾ ਜਿਹਾ ਹੈਗਾ ਪ੍ਰੋਬਲਮ, ਥੋੜ੍ਹੀ ਜਿਹੀ ਖਿਚਾਈ 'ਚ ਹੈਗੀ ਆ ਤੇ ਪੰਪ ਦਾ ਮਗਰਲਾ ਟਾਪਾ ਲਾਹ ਕੇ ਕਰਾਂਗੇ ਸੈਟਿੰਗ ਇਹਦੀ। ਲਓ ਵੀ ਮਿੱਤਰੋ, ਸੋਨਾਲੀਕਾ ਆਪਾਂ ਕਰਤਾ ਵਾ ਰੈਡੀ, ਸੀਟ ਟਾਇਰ ਟੂਰ ਲਾਤੇ ਆ ਤੇ ਟਾਪਾ ਵੀ ਰੱਖਤਾ ਵਾ ਤੇ ਹੁਣ ਡਏ ਆ ਇਹਦਾ ਗਾੜੀਓਂ ਗਰੀਸਾਂ ਦਾ ਕੰਮ ਹੋਣ ਡਿਆ ਵਾ ਤੇ ਸਰਵਿਸ ਦਾ ਵੀ ਹੋ ਗਿਆ ਵਾ, ਬਸ ਪੰਪ ਦਾ ਰਹਿ ਗਿਆ ਵਾ ਤੇ ਡਏ ਆ ਕਰਨ। ਖੋਲ੍ਹਿਆ ਸਪੈਂਡਲ ਸਮੂਡਲ ਤੇ ਇੱਕ ਹੋਰ 275 ਖੋਲ੍ਹਿਆ ਵਾ। ਇਹਦਾ ਵੀ ਨਿੱਕਾ ਮੋਟਾ ਵਾਹਵਾ ਕੰਮ ਆ। ਇੱਕ ਇਹਦੀ ਪਾਉਣੀ ਆ ਸੀਲ, ਟੈਂਕ ਦੀ ਸੀਲ, ਚੈਂਬਰ ਜੈਨ ਤੇ ਪੱਖੀ ਵੀ ਟੁੱਟੀ ਆ, ਬਦਲ ਦੇਣੀ ਆ, ਚੇਂਜ ਕਰ ਦੇਣੀ ਆ। ਤੇ ਮਤਲਬ ਕਿ ਸਰਵਿਸ ਵੀ ਕਰਨੀ ਐ ਇਹਦੀ, ਇਹ ਨਿੱਕੇ ਮੋਟੇ ਸਾਰੇ ਕੰਮ। ਮਗਰੋਂ ਲੀਕਿੰਗ ਲੂਕਿੰਗ ਹਟਾਉਣੀ ਆ। ਇਹ ਚੱਲਣਾ ਚੁੰਡੀ ਤੇ, ਚੁੰਡੀ ਥੱਲੇ ਚੱਲਦਾ ਜਿਹੜਾ ਟਰੈਕਟਰ ਗੰਨਾ ਧੱਕਦਾ ਵਾ, ਉਹ ਟਰੈਕਟਰ ਆ ਇਹ। ਤੇ ਚਲੋ ਜੁੜੇ ਰਹੋ ਨਾਲ, ਵਿਖਾਲਦੇ ਆ ਤੁਹਾਨੂੰ ਸਾਰਾ ਫਿਟਿੰਗ ਦਾ। ਇੱਕ ਹੋਰ ਟਰੈਕਟਰ ਆਪਣੇ ਕੋਲ, ਉਹ ਵੀ ਖੋਲਾਂਗੇ ਹੁਣ, ਇਹਨਾਂ ਦਾ ਕੰਮ ਪਹਿਲਾਂ ਕੰਪਲੀਟ ਕਰ ਲਈਏ। ਇੱਕ ਰਹਿ ਗਿਆ ਇਹਦਾ ਗੇਅਰ ਦਾ ਕੰਮ, ਗੇਅਰ ਫਸਦਾ, ਬਸ ਗੇਅਰ ਦਾ ਰਹਿ ਗਿਆ, ਬਾਕੀ ਹੋ ਗਿਆ ਸਾਰਾ। ਟੈਮਿੰਗ ਸੀਲ ਆਪਾਂ ਪਾਤੀ ਆ, ਟੈਮਿੰਗ ਸੀਲ ਪਾਤੀ ਆ ਤੇ ਚੈਂਬਰ ਜੈਨ ਇਹਦਾ ਠੀਕ ਵਾ। ਤੇ ਬਾਕੀ ਸਰਵਿਸ ਦਾ ਕੰਮ ਵਾ ਤੇ ਬ੍ਰੇਕਾਂ ਦਾ ਕੰਮ ਵਾ। ਧੋਤੀ ਆ। ਤੇ ਬਾਕੀ ਇਹਦੀ ਪੱਖੀ ਲਿਆਵਾਂਗੇ ਇੱਕ, ਪੱਖੀ ਟੁੱਟੀ ਆ, ਤੇ ਬੈਲਟ ਪਾਵਾਂਗੇ ਇੱਕ। ਲਓ ਵੀ ਸੋਨਾਲੀਕਾ ਹੋ ਗਿਆ ਆਪਣਾ ਰੈਡੀ, ਗਾੜੀਓਂ ਚੱਕੇ ਵੀ ਹੋ ਗਏ, ਮਗਰਲਾ ਹਿੱਸਾ ਵੀ ਹੋ ਗਿਆ। ਤੇ ਹੁਣ ਖੋਲ੍ਹਣ ਲੱਗੇ ਆਪਾਂ ਇਹਦਾ ਗੇਅਰ। ਗੇਅਰ ਦੀ ਗੋਲੀ ਸਪਰਿੰਗ ਕਿੱਟ ਪਾਉਣੀ ਆ, ਗੇਅਰ ਅੜਦੇ ਆ ਤੇ ਸਵਾਹ ਸਵੂਹ ਬੜੀ ਜੰਮੀ ਸੀ, ਧੋਣ ਡੇ ਆ। ਤੇ ਇਹਨੂੰ ਧੋ ਕੇ ਸਾਫ਼ ਕਰਕੇ ਤੇ ਫਿਰ ਖੋਲ੍ਹਦੇ ਆ ਇਹਨੂੰ, ਦੱਸਦੇ ਆ ਤੁਹਾਨੂੰ ਗੋਲੀ ਸਪਰਿੰਗ ਕਿੱਟ ਬਾਰੇ।